की नेता कैसी हो?
मायावती जैसी हो।
देश की नेता कैसी हो?
मायावती जैसी हो।
ਡਾਕਟਰ ਅੰਬੇਡਕਰ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬੋਲੀ ਚਲੋ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਨੌਜਵਾਨ ਸਾਥੀਆਂ ਨੂੰ ਬੇਨਤੀ ਆ, ਫੁੱਲ ਲੈ ਕੇ ਬਾਹਰ ਆ ਜਾਓ। ਉੱਥੇ ਜਦੋਂ ਆਉਂਦੇ ਆ ਤੇ ਫਿਰ ਫੁੱਲ ਲਾ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਸੰਘਰਸ਼ ਕਰੋ।
हम तुम्हारे साथ हैं।
ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਸੰਘਰਸ਼ ਕਰੋ।
हम तुम्हारे साथ हैं।
देश की नेता कैसी हो?
मायावती जैसी हो।
देश की नेता कैसी हो?
मायावती जैसी हो।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਹਿਬ ਸ਼੍ਰੀ ਕਾਂਸ਼ੀ ਰਾਮ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਸੰਘਰਸ਼ ਕਰੋ।
हम तुम्हारे साथ हैं।
ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਸੰਘਰਸ਼ ਕਰੋ।
हम तुम्हारे साथ हैं।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
देश की नेता कैसी हो?
मायावती जैसी हो।
देश की नेता कैसी हो?
मायावती जैसी हो।
ਸਾਹਿਬ ਸ਼੍ਰੀ ਕਾਂਸ਼ੀ ਰਾਮ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡਾਕਟਰ ਅੰਬੇਡਕਰ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਰੋ ਜੀ ਕਰੋ, ਮੂਹਰੇ ਸਾਰਿਆਂ ਨੂੰ ਦਰਸ਼ਨ ਕਰਾਓ।
ਮੈਂ ਬੇਨਤੀ ਕਰਦਾ ਕਿ ਸਾਡੇ ਵਰਲਡ ਵਾਈਡ ਸਪੋਰਟਰ ਦੇ ਮੈਂਬਰ ਸਰਦਾਰ ਸੁਰਜੀਤ ਸਿੰਘ ਝੰਡੇਰ ਸਾਹਿਬ ਉਹ ਸਰੋਪੇ ਦੇ ਨਾਲ ਪ੍ਰਧਾਨ ਜੀ ਦਾ ਸਵਾਗਤ ਕਰਨ। ਔਰ ਅਸੀਂ ਬਹੁਤ ਧੰਨਵਾਦੀ ਹਾਂ ਕਿ ਪੰਜਾਬ ਦੇ ਅੰਦਰ ਵਰਲਡ ਵਾਈਡ ਸਪੋਰਟਰ ਦੀ ਟੀਮ ਨੇ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਕੈਂਡੀਡੇਟਾਂ ਦਾ ਤਨ, ਮਨ ਔਰ ਧਨ ਦੇ ਨਾਲ ਜਿਹੜਾ ਸਹਿਯੋਗ ਕੀਤਾ। ਅਸੀਂ ਤਹਿ ਦਿਲੋਂ ਵਰਲਡ ਵਾਈਡ ਦੇ ਧੰਨਵਾਦੀ ਹਾਂ।
ਸਰਜੀਤ ਝੰਡੇਰ ਜੀ।
ਖੋਲ ਜਾ, ਖੋਲ ਜਾ ਭਾਜੀ, ਖੋਲ ਜਾ, ਪਿੱਛੇ ਨੂੰ ਆ ਜਾਓ। ਸੋਖੇ ਹੋ ਜਾ ਨਾਲ।
ਔਰ ਮੈਂ ਜੇਤੂ ਕੈਂਡੀਡੇਟਾਂ ਨੂੰ ਬੇਨਤੀ ਕਰਦਾ ਕਿ ਉਹਨਾਂ ਦਾ ਵੀ ਜਿਹੜਾ ਮਾਣ ਸਨਮਾਨ ਆ ਝੰਡੇਰ ਸਾਹਿਬ ਕਰਨਗੇ।
ਠੀਕ ਅੱਗੇ ਆ
ਮੱਖਣ ਫਲਪੋਤਾ ਜੀ,
ਗੁੱਡੀ, ਅੱਗੇ ਚੱਲ ਜਾਓ ਭਾਜੀ।
ਖੰਨਾ ਪਿੰਡ ਤੋਂ ਰਜਨੀ ਬਾਲਾ ਜੀ,
ਉਹ ਲਾਂਘਾ ਬਣ ਜਾਂਦਾ।
ਮਨਜੀਤ ਸਿੰਘ ਜੀਤੀ, ਟੇਂਗ ਤੋਂ ਸੁੱਚਾ ਰਾਮ ਜੀ,
ਉਹ ਗੁੱਡੀ ਹੈ, ਉਹਨੂੰ ਕੁੜੀ ਨੂੰ ਬੁਲਾਓ। ਗੁੱਡੀ, ਉਹ ਗੁੱਡੀ ਨੂੰ ਬੁਲਾਓ ਭਾਜੀ।
ਮੌ ਸਾਹਿਬ ਤੋਂ ਨਵਦੀਪ, ਨੰਗਲ ਤੋਂ ਨਛੱਤਰੋ,
ਹਾਂ, ਜਿਹੜੀ ਜਾਂਦੀ ਆ
ਖੜ ਜਾਓ, ਖੜ ਜਾਓ।
ਭਾਗ ਸਿੰਘਪੁਰ ਤੋਂ ਸੰਦੀਪ ਕੁਮਾਰੀ,
ਇਹਨੂੰ
ਹੱਟੀ ਤੋਂ ਅਨੀਤਾ ਰਾਣੀ ਭੈਣ ਜੀ,
ਆ ਗੁੱਡੀ ਅੱਗੇ ਭਾਜੀ ਪਾਓ।
ਨਗਰ ਤੋਂ ਜਗਦੀਸ਼, ਡਾਕਟਰ ਜਗਦੀਸ਼ ਜੀ,
ਉੱਥੇ ਗੁੱਡੀ ਖੜੋ ਉੱਥੇ। ਆ ਗੁੱਡੀ ਅੱਟੀ ਤੋਂ।
ਹੱਥ ਲਾ ਲੰਗਰ।
ਫਲਪੋਤਾ ਤੋਂ ਮੱਖਣ ਜੀ, ਮੰਡੀ ਤੋਂ ਕੁਲਵਿੰਦਰ ਕੌਰ ਭੈਣ ਜੀ,
ਹੋਰ ਕੌਣ ਰਹਿ ਗਿਆ?
ਰੁੜਕਾ ਕਲਾਂ ਜ਼ੋਨ ਤੋਂ ਮਠੱਡਾ ਕਲਾਂ ਤੋਂ ਕਮਲ ਮਹਿਮੀ ਜੀ ਔਰ ਕਾਹਨਾ ਢੇਸੀਆਂ ਤੋਂ ਬਲਜਿੰਦਰ ਕੁਮਾਰ ਜੀ।
ਗੁੱਡੀ ਉੱਥੇ ਖੜੋ, ਉੱਥੇ ਖੜੋ ਨਾਲ ਆ ਕੁੜੀ ਦੇ ਖੜ ਜਾਓ ਉੱਥੇ।
ਇਹ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਆ ਕਿ ਆਪਣਾ ਜਿਹੜਾ ਸਨਮਾਨ ਆ।
ਆ ਬੀਬੀ, ਬੀਬੀ ਅੱਗੇ ਆ ਭਾਜੀ। ਉਹ ਕੁੜੀ ਵੀ ਆ ਭਾਜੀ ਮਗਰ।
ਹੈਲੋ ਅੰਕਲ ਜੀ, ਰੋ ਮਾੜੇ ਆ ਤਾਂ ਕਰ ਲੈਂਦੇ ਹੁਣ।
ਆ ਦੋ ਕੁੜੀਆਂ ਹੋਰ ਲਿਆ।
ਆ ਲੈ ਫੜੋ ਜੀ। ਕਿੱਥੇ ਖੜਾ ਹੁਣ?
ਗੁੱਡੀ ਆ ਫੜੋ ਮੰਮੀ ਜੀ। ਜਿੱਤ ਕੇ ਤਾਂ ਹੁਣ ਮੋਹ ਤੋਂ ਆ ਜਾ।
ਆ ਗਿਆ ਮੈਂ।
ਮੇਰੇ ਤਾਂ ਬਹੁਤ ਪਾਏ।
ਖੜੇ ਹੋ ਪ੍ਰਧਾਨ ਜੀ, ਇੱਕ ਮਿੰਟ ਸ਼ਾਟ ਲੈ ਲਈਏ। ਪ੍ਰਧਾਨ ਜੀ, ਪੰਮੀ ਆਈ ਤਾਂ ਖੜੋ।
ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹੋਰ ਰਹਿ ਗਿਆ ਕੋਈ?
ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਸੰਘਰਸ਼ ਕਰੋ,
ਆ ਬੀਬੀ ਆ ਪਾਓ।
हम तुम्हारे साथ हैं।
देश की नेता कैसी हो?
मायावती जैसी हो।
देश की नेता कैसी हो?
मायावती जैसी हो।
ਔਰ ਮੈਂ ਪ੍ਰਧਾਨ ਜੀ ਬੇਨਤੀ ਕਰਦਾ ਕਿ ਸਰਜੀਤ ਝੰਡੇਰ ਜੀ ਜੋ ਵਰਲਡ ਵਾਈਡ BSP supporter ਦੇ ਮੈਂਬਰ ਆ, ਇਹਨਾਂ ਦਾ ਜਿਹੜਾ ਸਨਮਾਨ ਆ।
ਇੱਕ ਸਰੋਪਾ ਹੋ ਲਿਆ,
ਕਿੱਥੇ
ਸਰੋਪਾ ਲਿਆ।
ਉਹ ਆ ਜਾਓ, ਆਓ ਜੀ ਅੱਗੇ।
ਦੁਬਈ ਤੋਂ ਗੁਰਮੁਖ ਜੀ।
ਭਾਜੀ, ਮਾੜਾ ਪਿੱਛੇ ਫੋਟੋ ਤੁਹਾਡੀ ਪੂਰੀ ਆਊ ਸਾਰਿਆਂ ਦੀ। ਭਾਜੀ, ਤੁਸੀਂ ਵੀ ਇੱਧਰ ਬੜਾ ਪਾਓ।
ਔਰ ਅਸੀਂ ਸਾਰੇ world wide BSP supporter team ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਕੈਂਡੀਡੇਟਾਂ ਦਾ ਸਹਿਯੋਗ ਤਨ ਮਨ ਔਰ ਧਨ ਨਾਲ ਦਿੱਤਾ।
ਉਹ ਲਿਆ ਪੱਪੂ, ਲਿਆ ਲਿਆ।
ਸੁੱਚਾ ਰਾਮ ਗੜਾ ਜੀ,
ਇੱਥੇ ਖੜ ਜਾਓ ਭਾਜੀ।
ਦੁਬਈ ਤੋਂ ਗੁਰਮੁਖ ਜੀ ਆਪਣਾ ਸਨਮਾਨ ਲੈਣ।
ਆ ਲਿਆਓ ਜੀ ਇੱਕ ਸਰੋਪਾ
ਆ ਲਓ ਜੀ,
ਪਾਓ ਜੀ, ਪਾ ਦਿਓ, ਪਾ ਦਿਓ।
ਇੱਥੇ ਬੋਲੇ।
ਔਰ ਮੈਂ ਬੇਨਤੀ ਕਰਦਾ ਕਿ ਸਾਡੇ ਪਿੰਡ ਦੇ ਵਰਲਡ ਵਾਈਡ ਸਪੋਰਟਰ ਦੀ ਟੀਮ ਦੇ ਮੈਂਬਰ ਰਵੀ ਚੌਹਾਨ ਜੀ, ਜਿਨ੍ਹਾਂ ਦੇ ਸਦਕਾ ਬਹੁਤ ਵਧੀਆ ਰਿਜ਼ਲਟ ਸਾਡੇ ਪਿੰਡ ਚੋਂ ਆਇਆ। ਕਮਲ ਮੈਮੀ ਜੀ, ਸਨਮਾਨ ਲੈ ਲਿਆ ਜੀ?
ਹੋ ਗਿਆ ਜੀ, ਹੋ ਗਿਆ।
ਹੁਣ ਮੈਂ ਬੇਨਤੀ ਕਰੂੰਗਾ ਕਿ ਪ੍ਰਧਾਨ ਜੀ ਆਪਣੇ 2 ਮਿੰਟ।
ਅੱਛਾ, ਦੇਖ ਲਓ ਕਿੰਨਾ ਪੈ ਗਿਆ ਪਿੱਛੇ ਗੱਡੀਆਂ ਦਾ।
ਜੈ ਭੀਮ, ਜੈ ਭਾਰਤ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਜੋ ਬੇਗਮਪੁਰੇ ਦਾ ਸੰਕਲਪ ਸੀ, ਭਾਰਤੀ ਰਤਨ
ਨੀਚੇ ਪਾ, ਬਾਅਦ ਜਿਆਦੇ ਕਰਦੇ ਮਾੜੀ ਜਿਹੀ ਪਿੱਛੋਂ ਹੌਲਿਆ।
ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਜੋ ਸੰਵਿਧਾਨ ਦੇ ਵਿੱਚ ਉਸ ਬੇਗਮਪੁਰੇ ਦੇ ਸੁਪਨੇ ਨੂੰ ਲਾਗੂ ਕਰਾਇਆ। 6 ਦਸੰਬਰ 1956 ਨੂੰ ਜਦੋਂ ਬਾਬਾ ਸਾਹਿਬ ਇਸ ਦੁਨੀਆ ਤੋਂ ਚਲੇ ਗਏ, ਇਸ ਮਨੂਵਾਦੀਆਂ ਨੇ ਇਹ ਗੱਲ ਕਹੀ ਸੀ ਕਿ ਦਲਿਤਾਂ ਦਾ ਦੀਵਾ ਜਿਹੜਾ ਆ ਉਹ ਬੁਝ ਗਿਆ, ਲੇਕਿਨ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ, ਜਿਨ੍ਹਾਂ ਨੂੰ ਅਸੀਂ ਹਮੇਸ਼ਾ ਕਹਿੰਦੇ ਆ ਬਾਬਾ ਸਾਹਿਬ ਕਾ ਦੂਸਰਾ ਨਾਮ ਕਾਂਸ਼ੀ ਰਾਮ, ਕਾਂਸ਼ੀ ਰਾਮ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਜੋ ਮਿਸ਼ਨ ਚਲਾਇਆ, ਉਸ ਮਿਸ਼ਨ ਨੂੰ ਭੈਣ ਕੁਮਾਰੀ ਮਾਇਆਵਤੀ ਜੀ, ਸਾਬਕਾ ਚਾਰ ਵਾਰੀ ਮੁੱਖ ਮੰਤਰੀ ਜੀ, ਇਸ ਵੇਲੇ ਚਲਾ ਰਹੇ ਨੇ। ਸੋ ਉਹਨਾਂ ਨੇ ਜਿਹੜੀ ਡਿਊਟੀ ਪੰਜਾਬ ਦੇ ਵਿੱਚ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਜਿਨ੍ਹਾਂ ਨੇ ਪਿਛਲੇ ਕਈ ਮਹੀਨਿਆਂ ਤੋਂ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਇਹ ਮੁਹਿੰਮ ਚਲਾਈ ਆ, ਉਸ ਮੁਹਿੰਮ ਦਾ ਨਤੀਜਾ ਤੁਸੀਂ ਦੇਖਿਆ ਆ ਕਿ ਅਸੀਂ 40 ਬਲਾਕ ਸੰਮਤੀਆਂ, 5 ਜ਼ਿਲ੍ਹਾ ਪ੍ਰੀਸ਼ਦ ਜਿੱਤੇ ਆ।
ਅੱਛਾ, ਇਹ ਲੱਡੂ ਚੱਲ ਰਹੇ ਆ, ਵਰਤਾ ਰਹੇ ਨੇ ਆਪਣੇ ਬੰਦੇ।
ਸੋ ਮੈਂ ਵਰਲਡ ਵਾਈਡ BSP supporter ਵੱਲੋਂ ਆਪ ਸਭ ਜੀ ਦਾ, ਜਿੰਨੇ ਜਿੱਤੇ ਹੋਏ ਕੈਂਡੀਡੇਟ ਔਰ ਪੰਜਾਬ ਦੀ ਪੂਰੀ ਲੀਡਰਸ਼ਿਪ ਦਾ ਬਹੁਤ ਧੰਨਵਾਦ ਕਰਦਾ ਹਾਂ ਜੀ।
ਮੂਹਰੇ ਵਾਂਗ ਪਹਿਲਾਂ ਉੱਧਰ ਦੇ ਦੋ।
ਔਰ ਮੈਂ ਤੁਹਾਨੂੰ ਸਾਰਿਆਂ ਨੂੰ ਯਕੀਨ ਦਿਵਾਉਂਦਾ ਹਾਂ, ਜਿਸ ਤਰੀਕੇ ਦੇ ਨਾਲ ਵਰਲਡ ਵਾਈਡ BSP supporter ਨੇ ਇਸ ਇਲੈਕਸ਼ਨ ਦੇ ਵਿੱਚ ਕੰਮ ਕੀਤਾ, ਇਸੇ ਤਰੀਕੇ ਦੇ ਨਾਲ ਆਉਣ ਵਾਲੀ 2027 ਦੀ ਇਲੈਕਸ਼ਨ ਦੇ ਵਿੱਚ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ।
ਨਹੀਂ, ਇਹਦਾ ਨਾਂ
ਤੁਸੀਂ ਕੰਮ ਕਰੋ, ਅਸੀਂ ਤੁਹਾਡਾ ਸਾਥ ਦੇਵਾਂਗੇ। ਅਸੀਂ 2027 ਦੇ ਵਿੱਚ ਇਸੇ ਤਰੀਕੇ ਨਾਲ ਇਹ ਤੋਂ ਵੀ ਹੋਰ ਵੱਧ ਚੜ੍ਹ ਕੇ ਕੰਮ ਕਰਾਂਗੇ। ਸੋ ਵਰਲਡ ਵਾਈਡ BSP supporter ਵੱਲੋਂ ਮੈਂ ਸਾਰੀ ਸਮੁੱਚੀ ਲੀਡਰਸ਼ਿਪ ਦਾ ਔਰ ਜਿੰਨੇ ਜਿੱਤੇ ਹੋਏ ਕੈਂਡੀਡੇਟ ਔਰ ਵਰਕਰਾਂ ਔਰ ਬਾਕੀ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਹਾਂ। ਜੈ ਭੀਮ, ਜੈ ਭਾਰਤ।
ਜੈ ਭਾਰਤ।
ਆ ਗਏ ਭਾਜੀ, ਆ ਗਏ, ਆ ਗਏ।
ਹੁਣ ਮੈਂ ਬੇਨਤੀ ਕਰੂੰਗਾ,
ਇੱਥੇ ਦੇਖੋ ਕਿੰਨਾ ਪੈ ਗਿਆ ਪਿੱਛੇ ਗੱਡੀਆਂ ਦਾ। ਇਧਰ ਕਰੀਮਪੁਰੀ ਸਾਹਿਬ ਖੜੇ ਆ, ਇੱਧਰ ਵੀ।
ਅਸੀਂ ਬਹੁਤ ਧੰਨਵਾਦੀ ਹਾਂ ਜਿਹੜੀ ਲੀਡਰਸ਼ਿਪ ਕਾਫਲੇ ਦੇ ਨਾਲ ਸਾਡੇ ਦਰਮਿਆਨ ਪਹੁੰਚੀ ਆ। ਚੰਬਾ ਜੀ ਵਿਰਕ ਸਾਹਿਬ, ਮਨਜੀਤ ਠੇਕੇਦਾਰ ਜੀ, ਜ਼ਿਲ੍ਹਾ ਪ੍ਰੀਸ਼ਦ ਖੁਸ਼ੀ ਰਾਮ ਜੀ, ਸਰਪੰਚ ਨੰਗਲ, ਹਲਕਾ ਨਕੋਦਰ ਤੋਂ ਵੀ ਸਾਥੀ ਪਹੁੰਚੇ ਆ। ਸਾਡੇ ਐਸਡੀਓ ਸਾਹਿਬ ਕਮਾਲਪੁਰ, ਸਾਡੀ ਭੈਣ ਬੀਬੀ ਪਰਮਜੀਤ ਜੀ, ਸੋਖਾ ਰੁੜਕਾ ਜੀ, ਵਿਨੈ ਕੁਮਾਰ ਸਰਪੰਚ ਸਾਹਿਬ, ਰਵੀ ਬੋਪਾਰਾਏ, ਵਿੱਕੀ ਅਪਰਾ ਜੀ, ਸਰਪੰਚ ਨਵਾਂ ਪਿੰਡ ਸਾਹਿਬ, ਪੰਚ ਬੰਤ ਜੀ ਨਵਾਂ ਪਿੰਡ ਤੋਂ, ਔਰ ਸਾਡੇ ਪਿੰਡ ਤੋਂ ਜਿਹੜੇ ਸਤਿਕਾਰਯੋਗ ਸਾਥੀ ਸਾਡੇ ਚਾਚਾ ਨੰਜੂ ਜੀ, ਠੱਡੂ ਜੀ, ਟੱਟੂ ਜੀ, ਸੋਮਾ ਭਾਜੀ, ਸਾਰੇ ਸਤਿਕਾਰਯੋਗ ਲਸਾੜੇ ਤੋਂ ਸਾਡੇ ਗੁਰਦੀਪ ਭਾਜੀ, ਗਰਨਾਇਆ ਤੋਂ ਪਰਮਜੀਤ ਜੀ, ਸਾਰੇ ਸਤਿਕਾਰਯੋਗ ਤੁਸੀਂ ਇੱਥੇ ਪਹੁੰਚੇ ਕਾਫਲੇ ਨਾਲ ਮਹਿੰਦਰਪਾਲ ਸਿੰਘ ਜੀ, ਹੋਰ ਵੀ ਜਿਹੜੇ ਸਾਥੀਆਂ ਦਾ ਨਾਂ ਲਿਆ ਨਾ ਜਾਵੇ ਤਾਂ ਮਾਫੀ ਚਾਹੁੰਦੇ ਆ। ਤੋ ਸਾਰੇ ਸਤਿਕਾਰਯੋਗ ਪਹੁੰਚੇ, ਤੁਹਾਡਾ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਕਿ ਸਾਡੇ ਪੰਜਾਬ ਦੇ ਪ੍ਰਧਾਨ, ਸਾਬਕਾ ਐਮਐਲਏ, ਸਾਬਕਾ ਐਮਪੀ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਜਿਨ੍ਹਾਂ ਦੀ ਮਿਹਨਤ ਦੇ ਸਦਕਾ ਪੰਜਾਬ ਦੇ ਵਿੱਚ ਅੱਜ ਇਹ ਸਾਨੂੰ ਰਿਜ਼ਲਟ ਦੇਖਣ ਨੂੰ ਮਿਲੇ, ਜਿਨ੍ਹਾਂ ਨੇ ਦਿਨ ਰਾਤ ਵਰਕਰਾਂ ਤੋਂ ਮਿਹਨਤ ਨਾਲ ਕੰਮ ਕਰਾਇਆ, ਉਹ ਤਾਂ ਜੋ ਅੱਜ ਇਹ ਸਾਨੂੰ ਦਿਨ ਦੇਖਣ ਨੂੰ ਮਿਲਿਆ। ਪ੍ਰਧਾਨ ਜੀ ਨੂੰ ਮੈਂ ਬੇਨਤੀ ਕਰਦਾ ਕਿ ਇੱਕ ਸਰੂਪਾ ਮੇਰੇ ਪਿੰਡੋਂ ਸਿਰਫ 19 ਵੋਟਾਂ ਨਾਲ ਕੈਂਡੀਡੇਟ ਹਾਰ ਗਿਆ, ਅਸੀਂ ਉਹਨੂੰ ਜਿੱਤਿਆ ਹੀ ਮੰਨਦੇ ਹਾਂ ਸਾਹਿਬ, ਤੇ ਉਹਦੇ ਫਾਦਰ ਸਾਹਿਬ ਨੂੰ ਆਪਾਂ ਹੌਸਲਾ ਦੇਣਾ ਤੇ ਉਹਨੂੰ ਆਪਾਂ ਸਰੋਪਾ ਜਿਹੜਾ ਤੁਸੀਂ ਆਪਣੇ ਹੱਥਾਂ ਨਾਲ ਉਹਨਾਂ ਦਾ ਸਨਮਾਨ ਕਰਨਾ, ਹਾਰ ਪਾ ਕੇ। ਇਹ ਸਾਡੇ ਪਿੰਡ ਦਾ ਕੈਂਡੀਡੇਟ ਸੀ ਸਾਹਿਬ, ਸਿਰਫ 19 ਵੋਟਾਂ ਨਾਲ ਰਹਿ ਗਿਆ ਥੋੜਾ ਜਿਹਾ, ਚਲੋ ਕੋਈ ਨਹੀਂ, ਅਸੀਂ ਇਹਨਾਂ ਨੂੰ ਜਿੱਤਿਆ ਹੀ ਮੰਨਦੇ ਹਾਂ ਜੀ। ਸੋ ਮੈਂ ਬੇਨਤੀ ਕਰਦਾ ਜੀ ਅਵਤਾਰ ਸਿੰਘ ਕਰੀਮਪੁਰੀ ਸਾਹਿਬ, ਤੁਹਾਡੇ ਨਾਲ ਇੱਕ ਮਿੰਟ ਜਰਾ।
ਇਹ ਸਾਡੀਆਂ ਵੋਟਾਂ ਪਾਈਆਂ ਨਹੀਂ ਰਹਿ ਗਈਆਂ ਵਧੀਆ ਬੱਚਿਆਂ ਦੀ ਸਾਡੀਆਂ।
ਸਤਿਕਾਰਯੋਗ ਇਕੱਤਰ ਹੋਏ ਸਾਰੇ ਵੀਰੋ ਭੈਣੋ, ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਜਿੱਤੇ ਹੋਏ ਸਾਰੇ ਸਾਡੇ ਨੁਮਾਇੰਦੇ ਔਰ ਵਰਲਡ ਵਾਈਡ BSP supporters ਦੇ ਸਾਡੇ ਸਤਿਕਾਰਯੋਗ ਸਾਥੀ
ਨਾਲੇ ਸਿੱਧੂ ਭਾਜੀ ਚਾਹ ਪੀ ਰਹੇ ਆ ਭਾਜੀ ਹੁਣੀ, ਠੀਕ ਆ।
ਗੁਰਮੁਖ ਜੀ,
ਠੰਡੀ ਕਰਕੇ ਪੀ ਰਹੇ ਆ ਭਾਜੀ ਹੁਣੀ।
ਔਰ ਤੋਂ ਹੈਪੀ ਜੀ,
ਹਾਂ।
ਆਵਾਜ਼ ਨਹੀਂ ਆਉਂਦੀ।
ਭਾਬੀ ਰਮਿਤਾ ਜੀ
ਭਾਜੀ, ਆਵਾਜ਼ ਨਹੀਂ ਆਉਂਦੀ।
ਔਰ ਸਾਰੀ ਟੀਮ। ਮੈਂ ਕਿਉਂਕਿ ਅੱਗੇ ਜਾ ਕੇ ਆਪਾਂ ਗੱਲਬਾਤ ਕਰਾਂਗੇ, ਮੈਂ ਤੁਹਾਨੂੰ ਸਭ ਨੂੰ ਇਸ ਇਤਿਹਾਸਕ ਜਿੱਤ ਲਈ ਮੁਬਾਰਕਬਾਦ ਦਿੰਦਾ, ਵਧਾਈ ਦਿੰਦਾ, ਕਿਉਂਕਿ ਤੁਹਾਨੂੰ ਬਹੁਤ ਸਮਾਂ ਲੜਾਈ ਲੜਦਿਆਂ ਨੂੰ ਹੋ ਗਿਆ। ਉਹ ਐਸਾ ਸਮਾਂ ਬਹੁਤ ਦੇਰ ਬਾਅਦ ਆਪਾਂ ਨੂੰ ਦੇਖਣ ਨੂੰ ਮਿਲਿਆ। ਇਹ ਤੁਹਾਡੀ ਸਾਰਿਆਂ ਦੀ ਮਿਲੀ ਜੁਲੀ ਕੋਸ਼ਿਸ਼ ਔਰ ਭੈਣ ਕੁਮਾਰੀ ਮਾਇਆਵਤੀ ਜੀ ਦਾ ਅਸੀਂ ਖਾਸ ਕਰਕੇ ਪੰਜਾਬ BSP ਵੱਲੋਂ ਸ਼ੁਕਰਾਨਾ ਕਰਦੇ ਹਾਂ ਕਿ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਕਿ ਜ਼ਿਲ੍ਹਾ ਪ੍ਰੀਸ਼ਦ ਦਾ, ਬਲਾਕ ਸੰਮਤੀ ਦਾ ਇਲੈਕਸ਼ਨ ਅਸੀਂ ਪਾਰਟੀ ਨਿਸ਼ਾਨ ਹਾਥੀ ਤੇ ਲੜਨਾ ਚਾਹੁੰਦੇ ਹਾਂ ਔਰ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣਾ ਆਸ਼ੀਰਵਾਦ ਦਿੱਤਾ ਕਿ ਠੀਕ ਹੈ, ਪੂਰੀ ਹਿੰਮਤ ਨਾਲ ਲੜਿਓ, ਲੜੋ ਜਾ ਕੇ ਹਾਥੀ ਤੇ। ਤਾਂ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਹਾਥੀ ਦੀ ਇੱਜ਼ਤ ਵਧਾਈ, ਹਾਥੀ ਦਾ ਸਨਮਾਨ ਵਧਿਆ ਔਰ ਬਹੁਜਨ ਸਮਾਜ ਪਾਰਟੀ ਨੇ ਜਿਹੜੀ ਪੰਜਾਬ ਸੰਭਾਲੋ ਮੁਹਿੰਮ ਚਲਾਈ, 1000 ਲੀਡਰ ਵਿਧਾਨ ਸਭਾ ਤੱਕ ਤਿਆਰ ਹੋ ਚੁੱਕਾ ਹੈ। ਬਸ ਉਹ 1000 ਲੀਡਰ ਜਦੋਂ ਤੁਰ ਪਏਗਾ, ਮੈਦਾਨ 'ਚ ਨਿਕਲ ਆਏਗਾ, ਮੇਰਾ ਵਿਸ਼ਵਾਸ ਹੈ, ਕਿਉਂਕਿ ਜੰਗਾਂ ਜਿੱਤਣ ਲਈ ਤੋਪਾਂ ਦੀ ਲੋੜ ਨਹੀਂ ਹੁੰਦੀ, ਜੰਗਾਂ ਜਿੱਤਣ ਲਈ ਹਿੰਮਤ ਔਰ ਆਤਮ ਵਿਸ਼ਵਾਸ ਦੀ ਲੋੜ ਹੁੰਦੀ। ਤੇ ਜੇ ਇਹ ਦੋ ਹਥਿਆਰ ਤੁਹਾਡੇ ਕੋਲ ਹੋਣ, ਹਿੰਮਤ ਔਰ ਆਤਮ ਵਿਸ਼ਵਾਸ ਦਾ, ਤਾਂ ਤੁਸੀਂ ਵੱਡੀ ਤੋਂ ਵੱਡੀ ਲੜਾਈ ਜਿੱਤ ਸਕਦੇ ਆ।
ਮੂਹਰੇ ਆ, ਮੂਹਰੇ ਆ, ਵਿੱਚ ਆਉਂਦਾ।
ਔਰ ਉਹ ਸਰਕਾਰ ਜਿਹੜੀ ਸੱਤਾ ਪਾਗਲ ਹੋਈ ਫਿਰਦੀ, ਜਿਹਨੂੰ ਹੋਸ਼ ਨਹੀਂ ਹੈ ਕਿ ਸੱਤਾ ਜਨਤਾ ਦੀ ਸੇਵਾ ਲਈ ਹੁੰਦੀ ਹੈ, ਨਾ ਕਿ ਜਨਤਾ ਦੇ ਦਮਨ ਲਈ। ਸੱਤਾ ਜਦੋਂ ਮਿਲਦੀ ਹੈ ਤਾਂ ਜਨਤਾ ਨੂੰ ਨਮਨ ਕਰਨਾ ਚਾਹੀਦਾ, ਜਨਤਾ ਦਾ ਦਮਨ ਨਹੀਂ ਕਰਨਾ ਚਾਹੀਦਾ। ਤੁਸੀਂ ਉਸ ਹੰਕਾਰੀ ਸਰਕਾਰ ਨੂੰ ਧੂਲ ਚਟਾਈ ਆ ਫਿਲੌਰ ਵਾਲਿਓ, ਮੁਬਾਰਕਬਾਦ ਤੁਹਾਨੂੰ, ਵਧਾਈ ਤੁਹਾਨੂੰ। ਔਰ ਪੰਜਾਬ 'ਚ ਵੀ ਤੁਸੀਂ ਸਾਰੀਆਂ ਵਿਧਾਨ ਸਭਾ 'ਚ, ਬਹੁਤੀਆਂ ਵਿਧਾਨ ਸਭਾ 'ਚ ਹਾਥੀ ਨੇ ਆਪਣੇ ਖਾਤੇ ਖੋਲੇ ਆ। ਔਰ ਮੈਨੂੰ ਇਹ ਮੇਰਾ ਵਿਸ਼ਵਾਸ ਆ ਕਿ ਤੁਸੀਂ ਔਰ ਅਸੀਂ ਜਿਸ ਤਰ੍ਹਾਂ ਤੁਸੀਂ ਇਸ ਜੰਗ 'ਚ ਮਿਹਨਤ ਕੀਤੀ ਆ, ਆਪਾਂ ਜਦੋਂ ਮਿਲ ਕੇ 2027 ਲਈ ਇਹ ਪੰਜਾਬ ਸੰਭਾਲੋ ਮੁਹਿੰਮ ਘਰ ਘਰ, ਹਰ ਵਰਗ, ਹਰ ਧਰਮ ਤੱਕ ਲੈ ਕੇ ਜਾਵਾਂਗੇ, ਤਾਂ 2027 ਭੈਣ ਕੁਮਾਰੀ ਮਾਇਆਵਤੀ ਜੀ ਦੀ ਦੇਖ ਰੇਖ ਸਾਹਿਬ ਕਾਂਸ਼ੀ ਰਾਮ ਅਤੇ ਡਾਕਟਰ ਅੰਬੇਡਕਰ ਦੀ ਸੋਚ ਦੀ ਸਰਕਾਰ ਪੰਜਾਬ 'ਚ ਬਹੁਜਨ ਸਮਾਜ ਪਾਰਟੀ ਬਣਾਊਗੀ। ਇਹ ਨੀਂਹ ਰੱਖੀ ਗਈ ਆ। ਤੁਹਾਨੂੰ ਫਿਰ ਇੱਕ ਵਾਰ ਵਧਾਈ, ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ।
ਦੇਖੋ ਜਾਮ ਲੱਗਦਾ, ਬਹੁਤ ਜਾਮ ਲੱਗ ਗਿਆ। ਇੱਦਾਂ ਹੀ ਲੱਗਦਾ ਜਾਮ ਜਦੋਂ ਵੀ BSP ਆਉਂਦੀ ਆ। ਠੀਕ ਆ, ਦੇਖੋ।
ਤੇ ਜਿਹੜੇ ਪਿੰਡ ਰੜਕਾ ਖੁਰਦ ਦੇ ਨੌਜਵਾਨ ਆ, ਮਾੜੇ ਜਿਹੇ ਇਹਨਾਂ ਦੀ ਹੈਲਪ ਕਰਕੇ ਜਾਮ ਖੁਲ੍ਹਾਉਣ ਹੈ। ਤੇ ਤੁਸੀਂ ਸਾਰੇ ਇੱਥੇ ਆਏ, ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਹਾਂਜੀ ਹਾਂਜੀ, ਕੀ ਗੱਲ, ਜਾਮ ਲੱਗ ਗਿਆ?
ਵਧੀਆ ਦੇ ਦੇ ਆਹੀ।
ਰਹਿਣਾ ਤੈਨੂੰ ਕਦੋਂ ਕਿ ਮੈਂ ਨਾ ਆਖਾ। ਅੱਛਾ, ਫਿਰ ਤਾਂ 2 ਮਿੰਟ ਲੱਗਣੇ ਆ।
ਬਹਾਦਰ।
ਕਾਲਜ ਗੁਰਦੁਆਰੇ ਆ, ਬਹੁਤ ਤਕੜਾ ਪ੍ਰੋਗਰਾਮ।
ਕਰੀਮਪੁਰੀ ਸਾਹਿਬ ਚੜ੍ਹਨ ਲੱਗੇ ਗੱਡੀ 'ਚ।
ਹੈਗੀ ਜਗ੍ਹਾ ਇਹਦੇ ਵਿੱਚ ਆਪਣੇ ਇਹਦੇ ਤਾਂ ਹੋਣੀ ਨੀ। ਕੋਈ ਜਗ੍ਹਾ ਹੈਗੀ ਆ, ਬੀਬੀ ਨੂੰ ਬਿਠਾ ਲਓ, ਬਿਠਾ ਲਓ।
ਉਧਰਲੇ ਪਾਸੇ, ਉਧਰਲੇ ਪਾਸੇ ਦੀ, ਉਧਰਲੇ ਪਾਸੇ ਦੀ ਆਓ।
ਜੈ ਭੀਮ ਜੀ।
ਜੈ ਭੀਮ, ਕਿਆ ਹਾਲ ਚਾਲ ਹੈ? ਠੀਕ ਠਾਕ ਹੋ? ਵਧੀਆ।
ਹਾਂਜੀ, ਵਧੀਆ ਜੀ, ਵਧੀਆ ਜੀ। ਸਾਡੇ ਪ੍ਰਧਾਨ ਸਾਹਿਬ।
ਆ ਜਾਓ, ਕਿੱਦਾਂ ਹਾਲ ਚਾਲ?
ਹਾਂਜੀ, ਵਧੀਆ ਜੀ।
ਜੈ ਭੀਮ, ਜੈ ਭਾਰਤ।
ਜੈ ਭਾਰਤ।
Thank you ਤੁਹਾਡਾ।
ਹਾਂਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਵਧੀਆ ਜੀ, ਤੁਸੀਂ ਸੁਣਾਓ? ਹੋਰ ਵਧੀਆ? ਦੇਖ ਲਓ, ਇਹ ਆ BSP ਦਾ ਕਾਫਲਾ, ਆਪਣੀ ਗੱਡੀ ਆ ਖੜੀ ਆ, ਠੀਕ ਆ, ਸਾਡੇ ਭਰਾ ਦੀ। ਉਹ ਜਾਰੀ ਜੰਗ ਰੱਖਿਓ, ਕਾਪੀਰਾਈਟ ਆ ਜਾਣਾ ਇਸ ਗਾਣੇ ਤੇ ਬਾਰ-ਬਾਰ ਦੇ, ਠੀਕ ਆ। ਇਹ BSP ਦਾ ਕਾਫਲਾ ਸਾਰਾ, ਕਰੀਮਪੁਰੀ ਸਾਹਿਬ ਜੀ ਆਏ ਹੋ ਆ, ਚਾਹ ਵੀ ਨਾਲ ਹੁਣ ਤੁਰਦੀ ਆ ਉਹਦੇ, ਚਾਹ ਵੀ, ਲੱਡੂ ਵੀ, ਠੀਕ ਆ। ਇੱਧਰ ਸਾਡੇ ਭਰਾ ਲੱਗੇ ਹੋ ਆ ਉਹਦੇ ਸਾਰੇ ਜਾਣੇ, ਹਨਾ। ਆਜੋ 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 ਆਜੋ। ਖਬਰਾਂ ਤੋਂ ਬਗੈਰ।
ਧੰਨਵਾਦ ਜੀ ਤੁਹਾਡਾ, ਧੰਨਵਾਦ। ਤੁਸੀਂ ਮੈਡਮ, ਤੁਸੀਂ
ਤੋਂ ਬਗੈਰ। ਆਇਆ ਜੀ ਕਰੀਮਪੁਰੀ ਸਾਹਿਬ ਜੀ ਦੀ ਗੱਡੀ, ਠੀਕ ਹੈ ਜੀ। ਮੂਹਰੇ ਪੁਲਿਸ ਵੀ ਆ ਤੇ ਗਨਮੈਨ ਮੂਹਰੇ ਆ ਕਰੀਮਪੁਰੀ ਸਾਹਿਬ ਜੀ ਦੇ, ਠੀਕ ਆ। ਗੁਰਾਇਆਂ ਵਾਲੇ ਵੀ ਮੂਹਰੇ ਸੀ। ਚਲੋ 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 ਚਲੋ, ਆਜੋ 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 ਆਜੋ। ਆ ਮੁੰਡਾ ਜਿੱਤਿਆ ਜਿਹੜਾ ਆਪਣਾ ਅਪਰੇ ਤੋਂ, ਠੀਕ ਹੈ ਜੀ। ਤੇ ਆਹ ਦੇਖੋ ਨਾ, ਜਿੰਦਾਬਾਦ ਮਰੂਤੀ BSP Alto, ਠੀਕ ਹੈ ਜੀ। ਇੱਧਰ ਥਾਰ ਜੀ।
ਹਾਂ, ਇੱਧਰ ਇੱਕ ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ, ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਬੱਦੋ ਨਹੀਂ ਲੱਗ ਗਿਆ ਹੁਣ ਸੇਵਾ ਕਰਨ। ਠੀਕ ਆ, ਉਧਰ ਦੇ ਚਾਹ ਮੰਗਦਾ ਭਾਜੀ। ਆਹੋ, ਉਧਰ ਕਾਫਲਾ ਦੇਖ ਲਓ ਕਿੰਨਾ ਲੱਗ ਗਿਆ ਹੈਂ। ਠੀਕ ਆ ਜੀ, ਏਦਾਂ ਲੱਗਦੇ ਕਾਫਲੇ। ਰੁਕ ਜਾ, ਰੁਕ ਜਾ ਮੇਰਾ ਭਰਾ। ਠੀਕ ਆ, ਆਉਣ ਦੇ, ਆਉਣ ਦੇ। ਉਹਨਾਂ ਬੰਦਿਆਂ ਨੇ ਜਿਹੜੇ ਦੇਖ ਲਓ ਧੱਕ ਪਾਈ ਆ BSP ਨੇ। ਵਧਾਈਆਂ ਸਾਰਿਆਂ ਨੂੰ BSP ਜਿੱਤਣ ਦੀਆਂ। ਠੀਕ ਆ ਜੀ, ਐਤਕੀ ਬਹੁਤ ਜ਼ਿਆਦਾ ਸੀਟਾਂ ਕੱਢੀਆਂ ਫਿਲੌਰ ਹਲਕੇ ਦੇ ਵਿੱਚੋਂ ਸਾਡੇੋਂ। ਠੀਕ ਆ, ਜਿੰਦਾ ਜਿੰਦਾਬਾਦ ਕਰਾਤੀ। ਬਹੁਤ ਚਿਰ ਬਾਅਦ ਯਾਨੀ ਕਿ ਜਿੱਤ ਆਪਾਂ ਨੂੰ ਪ੍ਰਾਪਤ ਹੋਈ ਆ। ਹੌਲੀ ਹੌਲੀ ਆਪਣੇ ਬੰਦੇ ਸਾਰੇ MLA ਹੋਣੇ ਆ। ਅੱਪਰੇ ਵਾਲਾ ਮੁੰਡਾ ਆਉਣ ਵਾਲੇ ਦਾ MLA ਆ ਇਹ। ਠੀਕ ਆ ਜੀ, ਆਉਣ ਵਾਲੇ ਸਮੇਂ ਦੇ ਵਿੱਚ ਅੱਪਰੇ ਵਾਲਾ ਮੁੰਡਾ ਜਿਹੜਾ ਉਹ MLA ਬਣੂਗਾ ਸਾਰਾ ਹੀ। ਠੀਕ ਹੈ, ਆਪਣਾ ਵੀਰ ਤੇ ਸਾਡੇ ਹੈਪੀ ਭਾਜੀ ਹੋਣੀ ਤੇ। ਠੀਕ ਹੈ ਜੀ, ਆਉਣ ਵਾਲੇ ਸਮੇਂ ਦਾ MLA ਆ ਵੀਰ ਆਪਣਾ, ਜੀਤਾ ਪਰਤਾਉਣ ਲੱਗਾ।
ਓ ਬਿੱਲੋ
ਠੀਕ ਹੈ ਜੀ, ਬਹਾਦਰ ਵੀ ਲੱਗਾ ਆ
ਵੱਜ ਗਏ, ਵੱਜ ਗਏ, ਨਿਕਲ ਯਾਰ, ਨਿਕਲ ਜਾ ਮੇਰੀ ਸਾਈਡ ਤੇ ਲਾਵਾ ਮੇਰਾ ਭਰਾ, ਜਾ ਮੇਰੀ ਸਾਈਡ ਤੇ ਲਾਵਾ।
ਸਾਡੇ ਪਾਪਾ ਬਲੈਰੀਆ ਪ੍ਰਧਾਨ ਠੀਕ ਆ
ਚਾਹ ਪੀ ਕੇ, ਚਾਹ ਪੀ ਕੇ ਯਾਰ।
ਝੰਡਾ।
ਆ ਦਿਓ ਲੱਡੂ ਪਿੱਛੇ, ਪਿੱਛੇ ਲੱਡੂ ਦੇ।
ਉਹ ਆਪਣਾ ਇੱਧਰ ਲੱਗ ਗਿਆ ਕਿ ਨਹੀਂ ਫਿਰ ਜਾਮ ਪਾਪਾ? BSP ਵੀ ਇੱਦਾਂ ਹੀ ਜਾਮ ਲਾ ਦਿੰਦੀ ਆ।
ਅਰੇ ਦਰੀ ਵਿਛਾਉਣ ਜਾਣਦੀ ਆ ਇਹ ਤੇ BSP ਫਿਰ ਦਰੀ ਵਿਛਾਉਣ ਜਾਣਦੀ ਆ।
ਹਾਂ ਹਾਂ,
ਵੀ ਧੱਕ ਪਾਤੀ ਕਿ ਨਹੀਂ?
ਧੱਕ ਪਾਤੀ ਬਹੁਤ ਰਾਤ ਕੇ।
ਹੋਰ ਚਲੋ, BSP ਜਿੰਦਾਬਾਦ, BSP ਜਿੰਦਾਬਾਦ।
ਅੱਛਾ ਅੱਛਾ ਅੱਛਾ
ਇਹ ਬੰਦੇ ਆਪਣੇ ਕਿੱਦਾਂ?
ਚਾਹ ਪੀ ਲਓ, ਆਜੋ।
ਜੈ ਭਾਰਤ ਭਾਈ,
ਜੈ ਭੀਮ ਜੀ, ਜੈ ਭਾਰਤ ਭਾਜੀ।
ਚਾਹ ਪੀਣੀ ਆ?
ਜੈ ਭੀਮ ਜੀ ਸਾਰਿਆਂ ਨੂੰ।
ਜੈ ਭੀਮ ਜੀ ਸਾਰਿਆਂ ਨੂੰ, ਜੈ ਭਾਰਤ। ਉਸਤਾਦ ਜੀ ਕੀ ਹਾਲ ਆ ਜੀ?
ਲਓ ਜੀ, ਚਾਹ ਚਾਹ ਬਣਾਉਣੇ, ਜਾ
ਚਾਹ ਚ ਸਾਨੂੰ ਪਿਲਾ ਦਿਓ
ਹਾਂਜੀ, ਆਉਣ ਲੱਗੀ, ਆਉਣ ਲੱਗੀ ਜੀ।
ਜਾ ਬੱਦੂ ਚਾਹ ਲਿਆ।
ਬਈ। ਬਹਿ ਜਾ, ਬਹਿ ਜਾ।
ਲਓ ਭਾਈ,
BSP ਜਿੰਦਾਬਾਦ, ਜਿੰਦਾਬਾਦ।
ਹੋਰ ਸਹੀ ਗੱਲ ਹੈ ਜੀ, ਸਹੀ ਗੱਲ ਆ। ਹਾਂ, ਇੱਧਰ ਵੀ
ਆਉਣ ਟਾਈਮ ਤੇ ਧੱਕ ਪਾਵਾਂਗੇ ਪੂਰੀ।
ਠੀਕ ਆ। ਹੋਰ ਸੁਣਾਓ ਭਾਈ, ਠੀਕ ਆ ਉਸਤਾਦ? ਜਿੰਦਾਬਾਦ। ਐਕ ਦੀ ਧੱਕ ਪਾਤੀ ਜਾਣੀ ਕਿ ਫੇਰ ਇਹ ਦਿੱਤਾ। ਬੱਦੂ ਆ ਰਿਹਾ ਜੀ। ਪਿੱਛੇ ਵੀ ਦੇ। ਬਸ ਇੱਧਰ ਫੜਾ ਦੇ।
ਆ ਗਏ, ਆ ਗਏ।
ਜਾਣ ਦਿਓ, ਜਾਣ ਦਿਓ ਗੱਡੀ।
ਹਾਂ।
ਗੱਡੀ ਜਾਣ ਦਿਓ।
ਬਹਾਦਰ।
ਨਹੀਂ ਨਹੀਂ, ਮੈਂ ਤਾਂ ਦੂਜਾ ਭਾਈ
ਆਪ ਦੀ ਧੱਕ ਠੀਕ ਆ। BSP ਜਿੰਦਾਬਾਦ। ਆਇਓ, ਖੁਸ਼ੀ ਦੀ ਚਾਹ ਪਿਲਾਈਏ ਤੁਹਾਨੂੰ। ਠੀਕ ਹੈ ਜੀ, ਬੰਦੇ ਆਪਣੇ ਜੱਤਿਆਂ ਦੀ। ਆਇਓ। ਲਾਈਵ ਸ਼ੇਅਰ ਵੀ ਕਰਿਆ ਕਰੋ ਮੇਰਾ ਭਰਾ, ਠੀਕ ਹੈ ਜੀ, ਲਾਈਕ ਵੀ ਕਰਿਆ ਕਰੋ। ਵਲੌਗ ਵੀ ਉੱਦਾਂ ਪਾਵਾਂਗੇ ਆਪਾਂ। ਬੱਦੂ ਜਾਣਾ ਨਹੀਂ? ਜਾਣਾ ਜਾਤੇ ਤਾਂ ਉਹਨੇ ਉੱਪਰੇ ਪਹੁੰਚ ਜਾਣਾ, ਜਾਤੇ ਉਹਨੇ ਉੱਪਰੇ ਪਹੁੰਚ ਜਾਣਾ।
ਨਾ ਨਾ।
ਹਾਂ।
ਇੱਥੋਂ ਹਲੇ ਬੜੇ ਪਿੰਡ ਖੜਨਾ ਬਈ, ਇੱਥੇ ਜਾਣਾ ਆਪਾਂ।
ਅੱਛਾ।
ਉਹ ਪਿੰਦੇ ਇੱਧਰ ਹੋਇਆ, ਪਿੰਦੇ ਇੱਧਰ ਭਰਾਵਾ, ਇੱਧਰ ਹੋਇਆ, ਅੱਲੇ ਭਾਅ ਦੇ।
ਨੀਚੇ ਝੰਡਾ ਝੰਡਾ।
ਸੰਧੂ ਭਾਜੀ ਦਾ ਨੰਬਰ ਲੈ।
ਅੱਛਾ ਜੀ।
ਭਾਜੀ ਨੂੰ, ਭਾਜੀ ਆਪਣੇ NR ਆਪਣੇ ਵਰਲਡ ਵਾਈਡ ਵਾਲੇ ਆ।
ਠੀਕ ਹੈ ਜੀ।
ਇਹਨਾਂ ਨੂੰ ਜਿਹੜੀ ਵੀਡੀਓ ਤੇ ਬਣਾਈ ਆ, ਉਹ ਸਾਰੀ ਭੇਜਣੀ ਆ।
ਸਹੀ ਆ ਭਾਜੀ।
ਪਿੰਡ ਉੱਦਾਂ ਮਢਾਲੀ ਆ ਮੇਰਾ। ਅੱਛਾ ਜੀ।
ਨੰਬਰ ਲਿਖੋ ਭਾਜੀ।
ਅੱਛਾ, ਨੰਬਰ ਲਿਖਾਓ ਤੁਸੀਂ।
911।
911।
ਇਹ ਲਾਈਵ ਹੀ ਚਲਾਇਆ ਸਾਰਾ ਕੁਝ ਆਪਣਾ ਇੱਥੇ BSP ਦਾ ਲਾਈਵ ਹੁੰਦਾ ਹੁੰਦਾ।
ਪਿੰਦਰ ਕੀ ਲਿਖਾਓ?
Param ਲਿਖ ਲਓ।
Param ਲਿਖ ਲਓ।
ਹਾਂਜੀ, Param ਲਿਖ ਲਓ, YouTube ਉੱਪਰ, YouTube ਲਿਖ ਲਓ, ਮਗਰ ਪਤਾ ਲੱਗ ਜਾਊਗਾ।
ਭੁਲੇਖਾ
ਪਿੰਡ ਕਿਹੜਾ ਵਾ?
ਚੂੜਾ ਰੋਡ ਤੇ ਭਾਜੀ।
ਰੋਡ ਲਿਖ ਲੈਣਾ ਮੈਂ।
ਹਾਂਜੀ, ਥੱਲੇ YouTube ਲਿਖ ਦਿਓ, ਕਈ ਵਾਰੀ ਭੁਲੇਖਾ ਪੈ ਜਾਂਦਾ। ਇੱਥੇ ਸਾਡੇ ਚੈਨਲ ਦਾ ਨਾਮ ਲਿਖ ਦਿਓ।
ਜੀ ਜੀ, ਓਕੇ ਓਕੇ,
ਹਾਂਜੀ, ਠੀਕ ਹੈ ਜੀ।
ਠੀਕ ਹੈ ਨਾ, ਦੇਖ ਠੀਕ ਹੈ, Param YouTube ਠੀਕ ਹੈ, ਚੱਲ ਜਾਂਦਾ ਨਾ।
ਹਾਂਜੀ, ਠੀਕ ਆ। ਹਾਂਜੀ ਹਾਂਜੀ, ਮੈਨੂੰ ਮੈਸੇਜ ਕਰ ਦਿਓ, ਤੁਹਾਨੂੰ ਹਰੇਕ BSP ਦੀ ਵੀਡੀਓ ਸੈਂਡ ਕਰ ਦਿਆ ਕਰਾਂਗੇ ਜਿਹੜੀ ਪਾਵਾਂਗੇ।
ਹੋਰ ਜੀ, ਹੈਪੀ ਜੀ। ਜੀ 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 ਜੀ।
ਠੀਕ ਹੈ ਭਾਜੀ।
ਤੇ ਮੈਂ ਕਰਦਾ ਹੁਣ, ਤੁਸੀਂ ਆਪਣਾ ਕਰ ਲਓ ਲਾਈਵ।
ਹਾਂਜੀ, ਮੈਸੇਜ ਕਰ ਦਿਓ ਭਾਜੀ। ਸੀਸ ਮੈਦਾਨ। ਚਲੋ ਠੀਕ ਹੈ ਜੀ, ਹੁਣ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਟੱਕਰਦੇ ਆ ਤੁਹਾਨੂੰ ਅਗਲੇ ਲਾਈਵ 'ਚ, ਆਪਾਂ ਧੁਲੇਤੇ ਜਾਣਾ। ਠੀਕ ਹੈ ਜੀ, ਤੇ ਮੂਹਰੇ ਹੁਣੀ ਖੜਨਾ ਆ, ਉਹ ਵੀ ਲਾਈਵ ਕਰਾਂਗੇ ਤੇ ਸ਼ੇਅਰ ਕਰੀ ਜਾਇਓ, ਲਾਈਕ ਕਰੀ ਜਾਇਓ। ਠੀਕ ਹੈ ਜੀ, ਤੁਹਾਨੂੰ ਨਵੀਂ ਨਵੀਂ ਅਪਡੇਟ BSP ਦੀ ਜਦੋਂ ਵੀ ਹੁੰਦੀ ਆ, ਆਪਣੇ ਪਿੰਡ ਦੇ ਵਿੱਚ ਕਹਿ ਦਈਏ ਜਾਂ ਅਸੀਂ ਕਿਤੇ ਜਾਈਦਾ, ਸਾਰੀ ਅਪਡੇਟ BSP ਦੀ ਦੇਈਦੀ ਆ। ਆਪਣੇ ਬਲੌਗ ਵੀ ਪਾਈਦੇ ਆ ਇਕੱਲੇ, ਹਨਾ, ਆਪਣੇ ਬਲੌਗ ਵੀ ਪਾਈਦੇ ਆ ਤੇ ਉਹ ਵੀ ਸ਼ੇਅਰ ਕਰਿਆ ਕਰੋ ਮੇਰਾ ਭਰਾ। ਜਿੰਨੇ ਵੀ BSP ਵਾਲੇ ਵੀਰ ਆਪਣੇ ਦੇਖਦੇ ਆ, ਮੈਨੂੰ ਦੱਸਿਆ ਕਰੋ ਕਮੈਂਟ ਕਰਕੇ, ਹਨਾ, ਕਿ ਕਿੱਦਾਂ ਲੱਗਦੇ ਆ ਬਲੌਗ, ਹਨਾ, ਤੇ ਬਾਕੀ ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, BSP ਦੀ ਤਾਂ ਆਪਾਂ ਹਰੇਕ ਅਪਡੇਟ ਦੇਈਦੀ ਆ। ਤੇ ਬਾਕੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਧਰ ਵੀ ਹੋਈ ਆ।